ਚੱਲ ਜੇਤੋਂ।
ਜਦੋਂ ਹੀ ਟ੍ਰੇਨ ਆਉਂਦੀ ਹੈ ਤਾਂ ਫਾਟਕ ਲੱਗ ਜਾਂਦਾ ਹੈ, ਲੇਕਿਨ ਇੱਧਰ ਉੱਧਰ ਫਸੇ ਹੋਏ ਲੋਕ ਸੋਚਦੇ ਨੇ ਕਿ ਜਦ ਤੱਕ ਟ੍ਰੇਨ ਨਹੀਂ ਆ ਰਹੀ ਤਾਂ ਕਿਸੇ ਨਾ ਕਿਸੇ ਤਰੀਕੇ ਫਾਟਕ ਦੇ ਹੇਠੋਂ ਆਪਣਾ ਮੋਟਰਸਾਈਕਲ ਜਾਂ ਆਪਣਾ ਸਾਈਕਲ ਕੱਢ ਲਿਆ ਜਾਵੇ ਤੇ ਅੱਗੇ ਵਧਿਆ ਜਾਵੇ, ਤੇ ਇਸ ਦੌਰਾਨ ਹੀ ਕਈ ਵਾਰ ਹਾਦਸਾ ਵੀ ਹੋ ਜਾਂਦਾ ਹੈ ਤੇ ਜਾਨੀ ਨੁਕਸਾਨ ਹੋ ਜਾਂਦਾ ਹੈ। ਤੇ ਇਸ ਬਾਰੇ traffic ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ, ਲੇਕਿਨ ਲੋਕ ਫਿਰ ਵੀ ਜਾਨ ਜੋਖਮ ਵਿੱਚ ਪਾਉਣ ਤੋਂ ਨਹੀਂ ਟਲਦੇ। ਅਜਿਹਾ ਹੀ ਵੇਖਣ ਨੂੰ ਮਿਲਿਆ gurdaspur ਦੇ ਵਿੱਚ, ਜਿੱਥੇ ਕਿ ਰੇਲ ਗੱਡੀ ਆਉਣ ਤੋਂ ਪਹਿਲਾਂ ਜਦੋਂ ਫਾਟਕ ਲੱਗਾ ਹੋਇਆ ਸੀ ਤਾਂ ਕੁਝ ਲੋਕ ਫਾਟਕ ਦੇ ਹੇਠੋਂ ਮੋਟਰਸਾਈਕਲ ਲੰਘਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਇਸ ਦੌਰਾਨ ਹੀ traffic incharge ਵੱਲੋਂ ਉਹਨਾਂ ਨੂੰ ਉੱਤੋਂ ਆ ਕੇ ਫੜ ਲਿਆ ਗਿਆ ਤੇ ਸਾਈਡ ਤੇ ਲਿਜਾ ਕੇ ਉਹਨਾਂ ਨੂੰ ਸਖਤ ਤਾੜਨਾ ਕੀਤੀ ਗਈ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜੇਕਰ ਇਹਨਾਂ ਦੇ ਚਲਾਨ ਕੱਟ ਦਈਏ ਤਾਂ ਇਹ ਕਹਿਣਗੇ ਕਿ ਗਰੀਬ ਬੰਦਿਆਂ ਦੇ ਪੁਲਿਸ ਚਲਾਨ ਕੱਟਦੀ ਹੈ, ਤੇ ਜੇ ਕੋਈ ਹਾਦਸਾ ਹੋ ਜਾਏ ਤਾਂ ਇਹੀ ਲੋਕ ਕਹਿਣਗੇ ਕਿ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਹੈ। ਇਸ ਮੌਕੇ ਉਹਨਾਂ ਇਹਨਾਂ ਵਿਅਕਤੀਆਂ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ, ਲੇਕਿਨ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਫਾਟਕ ਤੇ ਰੋਜ਼ਾਨਾ ਉਹਨਾਂ ਵੱਲੋਂ ਗੇੜਾ ਮਾਰਿਆ ਜਾਏਗਾ ਤੇ ਜੇ ਹੁਣ ਕੋਈ ਫਾਟਕ ਦੇ ਹੇਠੋਂ ਮੋਟਰਸਾਈਕਲ ਜਾਂ ਸਕੂਟਰ ਲੰਘਾਉਂਦਾ ਨਜ਼ਰ ਆਇਆ ਤਾਂ ਉਸ ਦਾ ਪੁਲਿਸ ਵੱਲੋਂ ਚਲਾਨ ਬਾਕਾਇਦਾ ਕੱਟਿਆ ਜਾਏਗਾ।
ਇਹ ਫਾਟਕ ਬੰਦ ਹੈ, ਆਸੇ-ਪਾਸੇ ਗੱਡੀਆਂ ਖੜੀਆਂ ਨੇ ਸੜਕ ਤੇ। ਇਹਨਾਂ ਨੂੰ ਇੰਨਾ ਨਹੀਂ ਹੈਗਾ, ਸਿਆਣੇ ਬਿਆਣੇ ਹੈਗੇ ਦੋਨੇ ਬੰਦੇ ਮੇਰੇ ਖਿਆਲ ਹੈਂ, ਤੇ ਥੱਲੋਂ ਦੀ ਕ੍ਰਾਸ ਕਰਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਵਿੱਚ, ਅਹ, ਜਿਹੜੇ ਆ ਇਹ, ਅਹ, ਕੱਢਣ ਡੇ ਨੇ ਆਪਣਾ ਸਕੂਟਰ ਮੋਟਰਸਾਈਕਲ। ਪੰਜ ਮਿੰਟ ਬ੍ਰੇਕ ਨਹੀਂ ਮਾਰ ਸਕਦੇ। ਜੇ ਜ਼ਿਆਦਾ ਕਾਹਲੀ ਹੈ ਤੇ ਉਧਰੋਂ ਦੀ ਚੱਲ ਜਾਓ, ਤਿਬੜੀ ਰੋਡ ਰਾਹੀਂ ਅੰਡਰ ਬ੍ਰਿਜ ਬਣਿਆ ਹੈ, ਉੱਥੋਂ ਦੀ ਲੰਘ ਜਾਓ। ਹੈਂ, ਹੁਣ ਜੇ ਤੁਹਾਡਾ ਚਲਾਨ ਕੀਤਾ ਫਿਰ ਤੁਹਾਂ ਕਹਿਣਾ ਇਹ ਨੰਬਰ ਪਲੇਟ ਵੇਖ, ਤੂੰ ਮਕੈਨਿਕ ਹੈ। ਤੇ ਜੇ ਤੁਹਾਡਾ ਚਲਾਨ ਕੀਤਾ ਫਿਰ ਇਹਨਾਂ ਕਹਿਣਾ ਅਸੀਂ ਗਰੀਬ ਬੰਦੇ ਆ। ਤੇ ਜੇ ਕੋਈ ਗੱਲਬਾਤ ਹੋ ਗਈ ਫਿਰ ਇਹਨਾਂ ਕਹਿਣਾ ਪ੍ਰਸ਼ਾਸਨ ਸੁੱਤਾ ਪਿਆ ਆ। ਇਹ ਇਹਨਾਂ ਦਾ ਹਾਲ ਹੈ।
Jagbani ਟੀਵੀ ਲਈ ਬਿਸ਼ੰਬਰ ਬੇਟੋ ਦੀ ਰਿਪੋਰਟ।